ਸਾਡੇ ਮੂਹਰੇ ਕਿਸੇ ਨੇ ਬੀੜੀ ਪੀਤੀ, ਅਸੀਂ ਠੋਕ ਦੇਣਾ, ਕੋਈ ਮਤਲਬ ਨਹੀਂ, ਉਹਦੇ ਨਾਲ ਕੋਈ ਰਿਆਇਤ ਨਹੀਂ ਕੀਤੀ ਜਾਊ। ਇਹ ਆਪਣਾ ਸੋਚ ਕੇ ਕਰਨ ਲੋਕ ਇਹ ਕੰਮ। ਸਾਡੇ ਸਾਹਮਣੇ ਆ ਗਏ, ਅਸੀਂ ਨੇ ਕੰਮ ਕਰ ਦੇਣਾ ਉਹਦਾ।
ਤੁਹਾਡੇ ਵੱਲੋਂ ਐਕਸ਼ਨ ਹੂੰ
ਅਸੀਂ ਸ਼ਰੇਆਮ ਕਰਾਂਗੇ, ਦਿਨ ਚ ਕਰਾਂਗੇ। ਪ੍ਰਸ਼ਾਸਨ ਸਾਡੇ ਨਾਲ ਆ। ਉਹ ਕਹਿੰਦੇ ਬਾਬਾ ਜੀ ਕੋਈ ਵੀ ਮਰਿਆਦਾ ਦੇ ਖਿਲਾਫ ਜਾਂਦਾ ਪਹਿਲਾਂ ਅਸੀਂ ਕੁੱਟਾਂਗੇ, ਜੇ ਸਾਡੇ ਬਲ ਹੇਠ ਨਹੀਂ ਆਉਂਦਾ ਹੈਗਾ ਫਿਰ ਤੁ- ਤੁਸੀਂ ਤਾਂ ਹੈਗੇ ਹੀ ਹੋ। ਫਤਿਹਗੜ੍ਹ ਦੀ ਧਰਤੀ ਤੋਂ ਤੁਹਾਨੂੰ ਦੱਸਦੇ ਆ, ਇੱਥੇ ਤੁਸੀਂ ਜਾ ਕੇ ਸਾਡਾ ਥਾਣੇ ਦੇ ਵਿੱਚ ਰਿਕਾਰਡ ਪੁੱਛ ਲਿਓ।
ਵੀ ਕੋਈ ਨਾ ਕੋਈ ਚੱਕਰ ਪਿਆ ਰਹਿੰਦਾ।
ਚੱਕਰ ਪਿਆ ਰਹਿੰਦਾ, ਕਿਸੇ ਦਾ ਹੱਥ ਵੱਢਿਆ ਜਾਂਦਾ, ਕਿਸੇ ਦਾ ਕੁਛ ਕਰ ਜਾਂਦਾ, ਇੱਥੇ ਕੰਮ ਹੁੰਦੇ ਰਹਿੰਦੇ ਨੇ। ਇਹਨੂੰ ਤੁਸੀਂ ਇਹਨੂੰ ਤੁਸੀਂ ਕ- ਕੱਟਿਓ ਨਾ, ਇਹ ਕੱਟਣਾ ਨਹੀਂਗਾ ਤੁਸੀਂ।
ਜਦ ਤੱਕ ਨਾ ਨਾ ਜੀ, ਕੋਈ ਨਹੀਂ।
ਇਹ ਦੇਖੋ ਸਾਡਾ, ਅਸੀਂ ਧਰਤੀ ਤੇ ਇਸ ਤੇ ਗਲਤ ਕੰਮ ਹੋਣ ਨਹੀਂ ਦੇਵਾਂਗੇ।
ਹੂੰ
ਜਿਹੜੇ ਪਟਾਕੇ ਵਜਾਉਂਦੇ ਨੇ ਮੋਟਰਸਾਈਕਲਾਂ ਤੇ, ਉਹਨਾਂ ਦੇ ਵੀ ਵੈਸੇ ਤਾਂ ਪ੍ਰਸ਼ਾਸਨ ਨੇ ਚੂੜੀ ਟਾਈਟ ਕਰ ਦੇਣੀ ਆ, ਉਹਨਾਂ ਨੂੰ ਅਸੀਂ ਕਹਿਤਾ ਹੈ, ਉਹ ਕਹਿੰਦੇ ਬਾਬਾ ਜੀ ਤੁਹਾਨੂੰ ਕਰਨ ਦੀ ਕੁਝ ਲੋੜ ਨਹੀਂ, ਅਸੀਂ ਨਾਲ ਆ ਤੁਹਾਡੇ। ਠੀਕ ਹੈ ਜੀ। ਜਿਹੜੇ ਆ, ਮ, ਗਾਣੇ ਲਾ ਕੇ ਆਉਂਦੇ ਨੇ ਉੱਚੀ ਉੱਚੀ ਸ਼ਬਦ, ਉਹ ਸ- ਇਹ ਸ਼ੋਕ ਸਭਾ ਬਾਬਾ ਜੀ, ਇੱਥੇ ਮੇਲਾ ਨਹੀਂ ਹੈਗਾ।
ਹੂੰ ਹੂੰ
ਇਹਨਾਂ ਲੋਕਾਂ ਨੇ ਮੇਲਾ ਬਣਾਤਾ ਹੈ। ਚੋਰੀਆਂ ਕਰਕੇ ਲੈ ਕੇ ਜਾਂਦੇ ਸੀ ਮੋਟਰਸਾਈਕਲ ਐਤਕੀ, ਉਹ ਵੀ ਉਹਨਾਂ ਨੂੰ ਵੀ ਬੰਨਾਂਗੇ।
ਹੂੰ
ਪੂਰੇ ਕਾਗਜ਼ ਚੈੱਕ ਹੋਣਗੇ ਜਦੋਂ ਜ- ਇੱਥੋਂ ਬਾਹਰ ਨਿਕਲੇਗਾ।
ਆਓ।
ਜਿਵੇਂ ਨੌ ਸਾਲ ਦੇ ਬੱਚੇ ਨੂੰ ਸ਼ਹੀਦ ਕਰ ਦਿੱਤਾ ਗਿਆ ਏ, ਹੈ ਜੀ, ਦੋ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਜਦ ਕੌਣ ਸੀ ਉਰੇ?
ਹੂੰ ਹੂੰ
ਉਹ ਦੇਖੋ ਹਜੂਮ ਕਿੱਦਾਂ ਦਾ ਹੋਏਗਾ, ਦੋ ਬੱਚੇ ਤੇ ਮਾਤਾ ਜੀ ਕੈਦ ਹੋਣ, ਸਾਰੇ ਪਾਸੇ ਮੁਗਲ ਹੋਣ ਬਾਬਾ ਜੀ। ਹੈਂ, ਇਹਨਾਂ ਲੋਕਾਂ ਨੂੰ ਸੋਚਣਾ ਚਾਹੀਦਾ ਜੀ। ਉਹ ਇੱਕ ਮਹੀਨਾ ਵੈਸੇ ਤਾਂ ਆਪਣੇ ਵਿਆਹ ਸ਼ਾਦੀਆਂ ਕਰਦੇ ਹੀ ਹੈ ਨਹੀਂਗੇ।
ਹਾਂਜੀ।
ਇਹ ਉਹ ਲੋਕ ਨੇ ਜਿਨ੍ਹਾਂ ਦਾ ਇਸ ਧਰਮ ਦੇ ਨਾਲ ਕੋਈ ਲੈਕਾ ਦੇ ਕੇ ਨਹੀਂ ਬਾਬਾ ਜੀ।
ਲੋਕ ਥੱਲੇ ਜਿਵੇਂ ਥੱਲੇ ਪੈਂਦੇ ਹੁੰਦੇ ਸੀ, ਇੰਨਾ ਸੋਗ ਮਨਾਉਂਦੇ ਸੀ।
ਹੂੰ
ਅੱਜ ਕੱਲ੍ਹ ਤਾਂ ਲੋਕ ਬੈੱਡਾਂ ਤੇ ਸੌਣ ਲੱਗ ਪਏ ਨੇ।
ਲੋਕ ਬਿਸਤਰਾ ਤੇ ਨਹੀਂ ਸੌਂਦੇ, ਮੰਜੀਆਂ ਤੇ ਨਹੀਂ ਸੌਂਦੇ, ਥੱਲੇ ਸੌਂਦੇ।
ਮੰਜਿਆਂ ਤੇ ਨਹੀਂ ਸੌਂਦੇ, ਥੱਲੇ ਸੌਂਦੇ ਸੀ। ਇੰਨਾ ਸੋਗ ਮਨਾਉਂਦੇ ਸੀ। ਚਾਹੇ ਪੰਜ ਚਾਰ ਦਿਨ ਤੇ ਉਹਨਾਂ ਦਾ ਸੋਗ ਪੂਰਾ ਮਨਾਉਣਾ ਚਾਹੀਦਾ ਹੈ। ਦੇਖੋ ਕਿੱਡੀ ਕੁਰਬਾਨੀ ਹੈ।
ਸਾਡੀ ਇਹ ਮੰਗ ਆ ਸਰਕਾਰ ਕੋਲੋਂ ਵੀ ਜਿਹੜੇ ਚਾਰ ਸਾਡੇ ਦਰਵਾਜ਼ੇ ਨੇ ਜਿੱਥੋਂ ਐਂਟਰ ਹੁੰਦੀਆਂ ਨੇ ਜਿੱਥੇ, ਹਾਂਜੀ ਹਾਂਜੀ ਹਾਂਜੀ, ਵੀ ਇੱਥੋਂ ਤੁਸੀਂ ਕਹਿਣ ਦਾ ਇੱਥੋਂ ਬਾਹਰ ਤੰਬਾਕੂ ਹੋਣਾ ਚਾਹੀਦਾ, ਠੇਕੇ ਵੀ ਇੱਥੋਂ ਬਾਹਰ ਹੋ ਜਾਣ।
ਹੂੰ ਬਾਬਾ ਬੰਦਾ ਸਿੰਘ ਬਹਾਦਰ। ਹੂੰ ਹੂੰ
ਠੇਕਾ ਹਾਲੇ ਥੋੜਾ ਜਿਹਾ ਪ੍ਰੋਸੀਜਰ ਵਿੱਚ ਲੰਬਾ ਹੈ, ਅਸੀਂ ਨਹੀਂ ਕਹਿ ਸਕਦੇ, ਪਰ ਤੰਬਾਕੂ ਨੂੰ ਅਸੀਂ ਕਰ ਦਾਂਗੇ।
ਹੂੰ
ਕਰਨ ਕਹਿਣ ਸਾਡੇ ਮੂਹਰੇ ਕਿਸੇ ਨੇ ਬੀੜੀ ਪੀਤੀ, ਅਸੀਂ ਠੋਕ ਦੇਣਾ।
ਹੂੰ
ਕੋਈ ਮਤਲਬ ਨਹੀਂ, ਉਹਦੇ ਨਾਲ ਕੋਈ ਰਿਆਇਤ ਨਹੀਂ ਕੀਤੀ ਜਾਊਗੀ।
ਹੂੰ।
ਇਹ ਆਪਣਾ ਸੋਚ ਕੇ ਕਰਨ ਲੋਕ ਇਹ ਕੰਮ, ਕਿਉਂਕਿ ਇਹ ਬੇਅਦਬੀ ਆ।
ਜੇ ਕੋਈ ਇੱਥੇ ਆ ਕੇ ਕੋਈ ਰੇਹੜੀ ਲਾਉਂਦਾ। ਹੂੰ।
ਜਿਹੜੇ ਪਟਾਕੇ ਵਜਾਉਂਦੇ ਨੇ ਮੋਟਰਸਾਈਕਲਾਂ ਤੇ, ਉਹਨਾਂ ਦੇ ਵੀ ਵੈਸੇ ਤਾਂ ਪ੍ਰਸ਼ਾਸਨ ਨੇ ਚੂੜੀ ਟਾਈਟ ਕਰ ਦੇਣੀ ਆ, ਉਹਨਾਂ ਨੂੰ ਅਸੀਂ ਕਹਿਤਾ ਹੈ, ਉਹ ਕਹਿੰਦੇ ਬਾਬਾ ਜੀ ਤੁਹਾਨੂੰ ਕਰਨ ਦੀ ਕੁਝ ਲੋੜ ਨਹੀਂ, ਅਸੀਂ ਨਾਲ ਆ ਤੁਹਾਡੇ।
ਹੂੰ। ਹੂੰ।
ਠੀਕ ਹੈ ਜੀ। ਜਿਹੜੇ ਆ ਗਾਣੇ ਲਾ ਕੇ ਆਉਂਦੇ ਨੇ ਉੱਚੀ ਉੱਚੀ ਸ਼ਬਦ, ਉਹ ਇਹ ਸੋਗ ਸਭਾ ਬਾਬਾ ਜੀ, ਇੱਥੇ ਮੇਲਾ ਨਹੀਂ ਹੈਗਾ।
ਹੂੰ। ਹੂੰ।
ਇਹਨਾਂ ਲੋਕਾਂ ਨੇ ਮੇਲਾ ਬਣਾਤਾ ਹੈ।
ਹੂੰ।
ਆ ਜਿਹੜੇ ਬਾਜੇ ਜੇ ਵਜਾਉਂਦੇ ਨੇ, ਇਹ ਵੀ ਸਾਰੇ ਬੰਦ ਕਰਨੇ ਨੇ ਆਪਾਂ।
ਅੱਜ ਕੱਲ ਇਹ ਵੀ ਆ ਨਾ ਬਾਬਾ ਜੀ, ਅੱਜ ਕੱਲ ਇਹ ਵੀ ਆ, ਹੁਣ ਜਿੱਦਾਂ ਨਾ ਕਈ ਸਿੰਗਰਾਂ ਦੇ ਸ਼ੋਅ ਲੱਗਦੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਵੀ ਜਾਓ, ਕੋਈ ਦਾਰੂ ਮੀਟ ਵਾਲੇ ਗਾਣੇ ਗਾਉਂਦੇ ਜਾਂ ਕੁਛ, ਲੱਗਦਾ ਨਹੀਂ ਉਹਨਾਂ ਨੂੰ ਇਸ ਚੀਜ਼ ਤੋਂ ਵੀ ਥੋੜੇ ਸ਼ੋਅ ਆ
ਇਹ
ਇਹ ਉਹਨਾਂ ਨੂੰ ਚਾਹੀਦਾ ਬਾਬਾ ਜੀ ਉਰੇ ਆ ਕੇ ਦੇਖਣ ਵੀ ਨੌ ਸਾਲ ਦੇ ਬੱਚੇ ਨੂੰ ਸ਼ਹੀਦ ਕਰ ਦਿੱਤਾ ਗਿਆ ਏ, ਹੈ ਜੀ, ਦੋ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ, ਜਦ ਕੌਣ ਸੀ ਉਰੇ?
ਜਾਂਦੇ ਵੀ ਅੱਗੇ ਪਿੱਛੇ ਕਰ ਲੈਣ? ਹੂੰ। ਹੂੰ।
ਉਹ ਦੇਖੋ ਹਜੂਮ ਕਿੱਦਾਂ ਦਾ ਹੋਏਗਾ, ਦੋ ਬੱਚੇ ਤੇ ਮਾਤਾ ਜੀ ਕੈਦ ਹੋਣ, ਸਾਰੇ ਪਾਸੇ ਮੁਗਲ ਹੋਣ ਬਾਬਾ ਜੀ।
ਹੂੰ।
ਹੈਂ, ਇਹਨਾਂ ਲੋਕਾਂ ਨੂੰ ਸੋਚਣਾ ਚਾਹੀਦਾ ਜੀ। ਉਹ ਇੱਕ ਮਹੀਨਾ ਵੈਸੇ ਤਾਂ ਆਪਣੇ ਵਿਆਹ ਸ਼ਾਦੀਆਂ ਕਰਦੇ ਹੀ ਹੈ ਨੀ ਗੇ।
ਹਾਂਜੀ।
ਇਹ ਉਹ ਲੋਕ ਨੇ ਜਿਨ੍ਹਾਂ ਦਾ ਇਸ ਧਰਮ ਦੇ ਨਾਲ ਕੋਈ ਲੈਕਾ ਦੇ ਕੇ ਨਹੀਂ ਬਾਬਾ ਜੀ।
ਅੱਜ ਤੋਂ ਕੋਈ ਪਹਿਲੇ ਘੱਟ ਤੋਂ ਘੱਟ ਕੋਈ ਦਸ ਪੰਦਰਾਂ ਸਾਲ ਪਹਿਲੇ ਲੋਕ ਜਿਹੜੇ ਲਵੇ ਲਵੇ ਦੇ ਪਿੰਡਾਂ ਨੇ ਨਾ, ਪਿੰਡ ਸੀ, ਇਹ ਜਿਹੜੇ ਲਵੇ ਲਵੇ ਪਿੰਡ ਨੇ, ਜਿੰਨੇ ਵੀ ਪਿੰਡ ਲਵੇ ਨੇ ਤੋਂ ਦਸ ਪੰਦਰਾਂ ਕਿਲੋਮੀਟਰ ਤੇ ਲੋਕ ਥੱਲੇ ਜਿਵੇਂ ਥੱਲੇ ਪੈਂਦੇ ਹੁੰਦੇ ਸੀ, ਇੰਨਾ ਸੋਗ ਮਨਾਉਂਦੇ ਸੀ।
ਹੂੰ। ਹੂੰ।
ਅੱਜ ਕੱਲ੍ਹ ਤਾਂ ਲੋਕ ਬੈੱਡਾਂ ਤੇ ਸੌਣ ਲੱਗ ਪਏ ਨੇ,
ਲੋਕ ਬਿਸਤਰਾ ਤੇ ਨਹੀਂ ਸੌਂਦੇ, ਮੰਜਿਆਂ ਤੇ ਨਹੀਂ ਸੌਂਦੇ, ਥੱਲੇ ਸੌਂਦੇ।
ਮੰਜਿਆਂ ਤੇ ਮੰਜਿਆਂ ਤੇ ਨਹੀਂ ਸੌਂਦੇ, ਥੱਲੇ ਸੌਂਦੇ ਸੀ, ਇੰਨਾ ਸੋਗ ਮਨਾਉਂਦੇ ਸੀ। ਚਾਹੇ ਪੰਜ ਚਾਰ ਦਿਨ ਤੇ ਉਹਨਾਂ ਦਾ ਸੋਗ ਪੂਰਾ ਮਨਾਉਣਾ ਚਾਹੀਦਾ। ਦੇਖੋ ਕਿੱਡੀ ਕੁਰਬਾਨੀ ਹੈ, ਇਹ ਸਾਰਾ ਸਿੱਖ ਕੌਮ ਨੂੰ ਦੇ ਗਏ ਨੇ।
ਹੂੰ। ਠੰਡੇ ਬੁਰਜ ਦੇ ਵਿੱਚ ਵੀ ਰਹੇ ਹਨਾ, ਇੰਨੀ ਠੰਡ ਦੇ ਵਿੱਚ।
ਹਾਂਜੀ, ਠੰਡ ਦੇ ਵਿੱਚ ਰਹੇ ਨੇ, ਸਾਰਾ ਕੁਝ ਆਪਾਂ ਨੂੰ ਦੇ ਗਏ ਨੇ, ਸਾਂਭੋ ਤੁਸੀਂ ਸਿੱਖ ਕੌਮ ਨੂੰ, ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਸਾਂਭਣਾ ਚਾਹੀਦਾ। ਉਹਨਾਂ ਦੀ ਯਾਦ ਦੇ ਵਿੱਚ ਦੇਖੋ ਤਿੰਨ ਚਾਰ ਦਿਨ ਉਹਨਾਂ ਨੂੰ ਪੂਰੀ ਤਰ੍ਹਾਂ ਇਹ ਜਿਹੜੇ ਮੁੰਡੇ ਆਉਂਦੇ ਨੇ ਪਿੰਡਾਂ ਦੇ ਵਿੱਚ, ਇਹਨਾਂ ਨੂੰ ਆਪਣਾ ਸਿਰ ਕੱਜ ਕੇ ਉਸ ਦਿਨਾਂ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ। ਤੇ ਬੱਚਿਆਂ ਨੂੰ ਕਹਿੰਦੇ ਆ ਵੀ ਮਾਂ ਪਿਓ ਦਾ ਵੀ ਧਿਆਨ ਰੱਖੋ, ਪਰਿਵਾਰ ਦਾ ਵੀ ਧਿਆਨ ਰੱਖੋ। ਜਿਹੜਾ ਨਸ਼ੇ ਬੱਚੇ ਕਰ ਰਹੇ ਨੇ ਇਹ ਗਲਤ ਆ। ਮਾਂ ਪਿਓ ਦੇਖੋ ਕਿੰਨਾ ਬੱਚਿਆਂ ਨੂੰ ਵਧੀਆ ਤਰੀਕੇ ਤੱਕ ਤਰੀਕੇ ਨਾਲ ਪਾਲਦੇ ਨੇ, ਪੋਸਦੇ ਨੇ। ਛੋਟਾ ਜਿਹਾ ਬੱਚਾ ਹੁੰਦਾ, ਕਿਵੇਂ ਉਹਨਾਂ ਨੂੰ ਤਰੀਕੇ ਨਾਲ ਪਾਲਦੇ ਨੇ। ਐਵੇਂ ਦੇਖੋ ਆਪਾਂ ਮਾਂ ਪਿਓ ਨੂੰ ਇਹ ਪੜ੍ਹਾਉਂਦੇ ਕਿਵੇਂ ਆ, ਬੜਾ ਔਖਾ ਪੜ੍ਹਾਉਂਦੇ ਨੇ। ਤੇ ਆਪਾਂ ਇਹ ਬੱਚਿਆਂ ਵਾਸਤੇ ਵੀ ਕਹਿ ਰਹੇ ਹਾਂ, ਮਾਂ ਪਿਓ ਦਾ ਵੀ ਸਤਿਕਾਰ ਕਰੋ, ਬਜ਼ੁਰਗਾਂ ਦਾ ਵੀ ਸਤਿਕਾਰ ਕਰੋ ਤੇ ਮਾੜਾ ਨਾ ਬੋਲੋ, ਕਿਉਂ ਬੁੱਢੇ ਆਪਾਂ ਨੂੰ ਵੀ ਹੋਣਾ ਹੈ। ਜੇ ਆਪਾਂ ਉਹਨਾਂ ਨੂੰ ਮਾੜਾ ਬੋਲਾਂਗੇ ਨਾ ਤੇ ਵਾਰੀ ਆਪਣੀ ਵੀ ਆ ਜਾਣੀ ਹੈ। ਤੇ ਜੇ ਆਪਾਂ ਵਧੀਆ ਉਹਨਾਂ ਦਾ ਸਤਿਕਾਰ ਕਰਾਂਗੇ ਤੇ ਉਹ ਆਪਣੇ ਬੱਚੇ ਵੀ ਜਿਹੜੇ ਅੱਗੇ ਨੇ ਉਹ ਆਪਣਾ ਵੀ ਸਤਿਕਾਰ ਕਰਾਂਗੇ। ਤੇ ਦੂਜੀ ਗੱਲ ਆ, ਇਹ ਬੁੱਢਾ ਦਲ ਵੱਲੋਂ ਦੇਖੋ ਪਿੱਛੇ ਨੂੰ ਨਿਗਾਹ ਮਾਰੋ, ਚਾਰੇ ਪਾਸੇ ਬਾਉਂਡਰੀ ਬਣਾ ਦਿੱਤੀ ਹੈ, ਗੁਰੂ ਘ- ਘੋੜਿਆਂ ਦੇ ਤਬੇਲੇ ਬਣਾਏ ਪਏ ਆ ਬਾਬਾ ਜੀ ਵੱਲੋਂ।
ਹੂੰ ਹੂੰ ਘੋੜੇ ਇੱਥੇ ਆ- ਆਏ ਹੋਏ ਆ ਹੁਣ ਇਸ ਟਾਈਮ ਨਿਹੰਗ ਸਿੰਘ?
ਆ ਘੋੜੇ ਆਣੇ ਨੇ ਪ- ਚੌਵੀ ਤਰੀਕ ਨੂੰ। ਹਾਂ, ਬੁੱਢਾ ਦਲ ਸਾਰਾ ਪੂਰਾ ਪਹੁੰਚ ਰਿਹਾ ਹੈ। ਦੇਖੋ ਤਬੇਲੇ ਬਣਾਏ ਨੇ, ਬਾਬਾ ਜੀ ਦੀ ਰੇਖ ਦੇਖ ਦੇ ਵਿੱਚ ਸਾਰਾ ਕੰਮ ਹੋ ਰਿਹਾ ਹੈ। ਦੇਖੋ ਸਰੋਵਰ ਦੇ ਵਿੱਚ ਸਫਾਈ ਆ, ਸਾਰਾ ਸਰੋਵਰ ਦੇ ਵਧੀਆ ਵਿੱਚੋਂ ਵੀ ਕੋਈ ਸੰਗਤਾਂ ਨੂੰ ਦਿੱਕਤ ਨਾ ਹੋਵੇ, ਸਫਾਈ ਦਾ ਧਿਆਨ ਪੂਰਾ ਰੱਖਿਆ ਗਿਆ। ਪ੍ਰਸ਼ਾਸਨ ਨੂੰ ਵੀ ਕਹਿ ਰਹੇ ਸੀ ਵੀ ਤੁਸੀਂ ਵੀ ਸਫਾਈ ਦਾ ਧਿਆਨ ਰੱਖੋ, ਬਹੁਤ ਦੁਨੀਆ ਔ- ਅਹ ਤੰਗ ਹੋ ਰਹੀ ਆ ਇੱਥੇ। ਤੇ ਬਾਹਰ ਨੂੰ ਬਾਹਰ ਬਾਹਰਲੇ ਪਾਸੇ ਉਹ ਜਿਹੜੇ ਅੱਜ ਕੱਲ ਬਣੀਆਂ ਹੋਈਆਂ ਰੇਹੜੀਆਂ ਜੀਆਂ ਲੈਟਰਿੰਗ ਬਾਥਰੂਮ ਵਾਲੀਆਂ, ਉਹ ਵੀ ਘੱਟ ਤੋਂ ਘੱਟ ਪੰਜਾਹ ਸੱਠ ਆਪਣਾ ਬਾਹਰ ਖੜੀਆਂ ਕਰ ਦੋ, ਬੀਬੀਆਂ ਬਹੁਤ ਤੰਗ ਹੁੰਦੀਆਂ ਨੇ। ਤੇ ਪ੍ਰਸ਼ਾਸਨ ਨੂੰ ਵੀ ਕਹਿੰਦੇ, ਦੇਖੋ ਬੁੱਢਾ ਦਲ ਵੱਲੋਂ ਵੀ ਪੂਰਾ ਪ੍ਰਬੰਧ ਕੀਤਾ ਗਿਆ ਹੈ ਤੇ ਇਸ ਕਰਕੇ ਸਫਾਈ ਦਾ ਵੀ ਪੂਰਾ ਧਿਆਨ ਰੱਖਿਆ ਗਿਆ।
ਤੰਗ ਹੁੰਦੇ ਆ। ਪੂਰੇ ਪ੍ਰਬੰਧ ਕੀਤੇ ਗਏ।
ਤੇ ਤੁਸੀਂ ਮੀਡੀਆ ਵਾਲੇ ਭਰਾ, ਤੁਹਾਡਾ ਵੀ ਇੱਥੇ ਆਇਆਂ ਦਾ ਬਹੁਤ ਬਹੁਤ ਸਵਾਗਤ ਆ ਤੇ ਬਹੁਤ ਬਹੁਤ ਤੁਹਾਨੂੰ ਤੇ
ਬਹੁਤ ਬਹੁਤ ਧੰਨਵਾਦ ਬਾਈ।
ਆਪਣੇ ਮਾਧਿਅਮ ਰਾਹੀਂ ਤੁਸੀਂ ਵੀ ਇਹਨਾਂ ਸੰਗਤਾਂ ਨੂੰ ਦੱਸੋ ਵੀ ਤੁਸੀਂ ਉੱਥੇ ਜਾ ਕੇ ਨਾ ਗਲਤੀ ਕਰੋ।
ਹਾਂ ਹਾਂ
ਹੂੰ
ਇੱਥੇ ਦੀ ਗਲਤੀ ਦੀ ਕਿਤੇ ਮਾਫੀ ਨਹੀਂ ਹੈਗੀ।
ਹੂੰ
ਜਿਹੜੀ ਉਰੇ ਗਲਤੀ ਕਰਦੇ ਨੇ, ਉੱਥੇ ਦੀ ਕਿਤੇ ਮਾਫੀ ਨਹੀਂ ਹੈਗੀ, ਕਿਉਂਕਿ ਹੱਥ ਵੱਢ ਪੈਰ ਤੇ ਇਹਨਾਂ ਨੇ ਕਟਾਉਣਾ ਹੀ ਕਟਾਉਣਾ ਹੈ।
ਹਾਂਜੀ।
ਨਾਲ ਫਿਰ ਸਿਸਟਮ ਦੂਜਾ ਚੱਲਦਾ, ਤੁਹਾਨੂੰ ਪਤਾ ਕਾਨੂੰਨ ਵਾਲਾ, ਉਹਦੇ ਵਿੱਚ ਫਿਰ ਛਵੀ ਛਵੀ ਖਰਾਬ ਹੁੰਦੀ ਹੈ।
ਹੂੰ ਇਹੀ ਇਦਾਂ ਹੀ ਹੁੰਦਾ ਬਾਬਾ ਜੀ। ਹੁਣ ਜ- ਜਦੋਂ ਵੀ ਮੰਨ ਲਓ ਇੱਥੇ ਤੰਬਾਕੂ ਵਾਲੀਆਂ, ਬੀੜੀ ਵਾਲੀਆਂ ਪਹਿਲਾਂ ਅਗਲੇ ਲਾ ਲੈਂਦੇ ਨੇ, ਬਾਅਦ ਚ ਫਿਰ ਜਦੋਂ ਨਿਹੰਗ ਸਿੰਘਾਂ ਦੇ ਵੱਲੋਂ ਐਕਸ਼ਨ ਲਿਆ ਜਾਂਦਾ, ਫਿਰ ਕਹਿੰਦੇ ਵੀ ਨਿਹੰਗ ਸਿੰਘ ਮਾੜੇ ਨੇ, ਫਿਰ ਕਹਿੰਦੇ ਵੀ ਨਿਹੰਗ ਸਿੰਘ ਆਪ ਲੜਦੇ ਨੇ ਸਾਡੇ ਨਾਲ।
ਤੇ ਫਿਰ ਫਿਰ ਉਹ ਪਤਾ ਕੀ ਫਿਰ ਪਤਾ ਕੀ ਕਹਿੰਦੇ ਨੇ?
ਅਸੀਂ ਫਤਿਹਗੜ੍ਹ ਦੀ ਧਰਤੀ ਤੋਂ ਤੁਹਾਨੂੰ ਦੱਸਦੇ ਹਾਂ, ਇੱਥੇ ਤੁਸੀਂ ਜਾ ਕੇ ਸਾਡਾ ਥਾਣੇ ਦੇ ਵਿੱਚ ਰਿਕਾਰਡ ਪੁੱਛ ਲਿਓ।
ਹਾਂ,
ਹੂੰ
ਉਹ ਕਹਿੰਦੇ ਨੇ ਵੀ ਤੁਹਾਡਾ ਤੀਜੇ ਚੌਥੇ ਦਿਨ ਦਾ ਇਹ ਕੇਸ ਆ।
ਵੀ ਕੋਈ ਨਾ ਕੋਈ ਚੱਕਰ ਪਿਆ ਰਹਿੰਦਾ।
ਚੱਕਰ ਪਿਆਰਾਂ ਦਾ, ਕਿਸੇ ਦਾ ਹੱਥ ਵੱਢਿਆ ਜਾਂਦਾ, ਕਿਸੇ ਦਾ ਕੁਛ ਕਰਨ ਦੇ, ਇੱਥੇ ਕੰਮ ਹੁੰਦੇ ਰਹਿੰਦੇ ਨੇ।
ਹੂੰ ਜਦ ਤੱਕ
ਇਹਨੂੰ ਇਹਨੂੰ ਤੁਸੀਂ ਕੱਟਿਓ ਨਾ, ਇਹ ਕੱਟਣਾ ਨਹੀਂਗਾ ਤੁਸੀਂ।
ਨਾ ਨਾ ਜੀ, ਕੁਛ ਨਹੀਂ ਕਰਦਾ।
ਇਹ ਦੇਖੋ ਸਾਡਾ, ਅਸੀਂ ਧਰਤੀ ਤੇ ਇਸ 'ਚ ਗਲਤ ਕੰਮ ਹੋਣੇ ਨਹੀਂ ਦਵਾਂਗੇ।
ਹੂੰ ਜੇ ਕੋਈ ਲਾਉਂਦਾ ਫਿਰ ਰੇੜੀ ਰੂੜੀ ਆਪਦੀ ਇਦਾਂ ਦੀ ਤੰਬਾਕੂ,
ਜਿਹੜੀ ਆਪਣੀ ਬਾਬਾ ਜੀ, ਉਹ ਆਪਣੀ ਉਹਦੀ ਆਪਣੀ ਸਿਸਟਮ ਤੇ ਲਾਊਗਾ, ਉਹ ਸਾਡੇ ਸਾਹਮਣੇ ਆ ਗਿਆ, ਅਸੀਂ ਨੇ ਕੰਮ ਕਰ ਦੇਣਾ ਉਹਦਾ।
ਤੁਹਾਡੇ ਵੱਲੋਂ ਐਕਸ਼ਨ ਕੀਤਾ।
ਅਸੀਂ ਸ਼ਰੇਆਮ ਕਰਾਂਗੇ, ਦਿਨ ਚ ਕਰਾਂਗੇ।
ਹੂੰ ਹੂੰ
ਪ੍ਰਸ਼ਾਸਨ ਸਾਡੇ ਨਾਲ ਆ। ਉਹ ਕਹਿੰਦੇ ਬਾਬਾ ਜੀ ਕੋਈ ਵੀ ਮਰਿਆਦਾ ਦੇ ਖਿਲਾਫ ਜਾਂਦਾ ਪਹਿਲਾਂ ਅਸੀਂ ਕੁੱਟਾਂਗੇ, ਜੇ ਸਾਡੇ ਬਲ ਹੇਠ ਨਹੀਂ ਆਉਂਦਾ ਹੈਗਾ ਫਿਰ ਤੁਸੀਂ ਤਾਂ ਹੈਗੇ ਹੀ ਹੋ।
ਹੂੰ
ਪੂਰੀ ਸਪੋਰਟ ਆ ਸਾਨੂੰ ਪ੍ਰਸ਼ਾਸਨ ਦੀ। ਚੋਰੀਆਂ ਕਰਕੇ ਲੈ ਕੇ ਜਾਂਦੇ ਸੀ ਮੋਟਰਸਾਈਕਲ ਲੈ ਕੇ, ਉਹ ਵੀ ਉਹਨਾਂ ਨੂੰ ਵੀ ਬੰਨਾਂਗੇ।
ਹੂੰ
ਪੂਰੇ ਕਾਗਜ਼ ਚੈੱਕ ਹੋਣਗੇ ਜਦੋਂ ਇੱਥੋਂ ਬਾਹਰ ਨਿਕਲੇਗਾ।
ਆਹੋ, ਕਈ ਵਾਰ ਲੋਕਾਂ ਦੇ ਫੋਨ ਨਿਕਲ ਜਾਂਦੇ ਨੇ ਜਾਂ ਬਟੂਏ ਚੋਰੀ ਹੋ ਜਾਂਦੇ ਨੇ ਇੰਨੀ ਭੀੜ ਦੇ ਵਿੱਚ।
ਪਰ ਬਾਬਾ ਜੀ
ਦੇਖੋ।
ਜਿਹੜੇ ਕਹਿਣ ਦਾ ਮਤਲਬ ਇਹ ਵੈਸੇ ਤਾਂ ਕੈਮਰੇ ਪੂਰੇ ਲਾਏ ਹੋਏ ਨੇ ਇਹਨਾਂ ਦੇ,
ਹੂੰ
ਅਸੀਂ ਕਿਸੇ ਨੂੰ ਮੂੰਹ ਨਹੀਂ ਢੱਕਣ ਦੇਵਾਂਗੇ। ਇਹਦੇ ਜੇ ਫੜਿਆ ਜਾਂਦਾ, ਕਾਨੂੰਨੀ ਕਾਰਵਾਈ ਹੋਊਗੀ ਜੀ ਉਸ ਤੇ।
ਤੇ ਜੇ ਕੋਈ ਫੜਿਆ ਜਾਂਦਾ ਵਾ? ਹੂੰ।
ਤੇ ਗੁਰੂ
ਪੂਰੀ ਉਹਦਾ ਪੂਰਾ ਪਿਛਲਾ ਚੈੱਕ ਕੀਤਾ ਜਾਊਗਾ ਵੀ ਇਹ ਕਿਸ ਧੜੇ ਨਾਲ ਜੁੜਿਆ ਹੋਇਆ, ਕੀ ਸਿਸਟਮ ਹੈ ਇਹਦਾ, ਪਰਿਵਾਰ ਤੱਕ ਨੂੰ ਵੀ ਪੂਰੇ ਨੂੰ ਲੈ ਕੇ ਆਵਾਂਗੇ।
ਹੂੰ। ਹਾਂਜੀ ਬਾਬਾ ਜੀ, ਤੁਸੀਂ ਕੁਛ ਕਹਿਣਾ?
ਅਸੀਂ ਇਹ ਕਹਿੰਦੇ ਆ ਵੀ ਜਿਹੜਾ ਤੁਸੀਂ ਮੀਡੀਆ ਵਾਲੇ ਵੀਰ ਆਏ ਹੋ ਸਾਰੇ, ਇਹ ਜਿਹੜਾ ਭਵਾਨੀਗੜ੍ਹ ਸਾਹਿਬ ਗੁਰਦੁਆਰਾ ਦਾ ਲੋਕਾਂ ਨੂੰ ਸਾਰਾ ਬਣਾ ਕੇ ਦਿਖਾਓ, ਨਿਸ਼ਾਨ ਸਾਹਿਬ ਵੀ ਦਿਖਾਓ, ਸਰੋਵਰ ਵੀ ਦਿਖਾਓ, ਬਾਉਂਡਰੀ ਵੀ ਦਿਖਾਓ, ਤੇ ਸ਼੍ਰੋਮਣੀ ਕਮੇਟੀ ਨੂੰ ਵੀ ਕਹੋ ਵੀ ਇੱਥੇ ਵਧੀਆ ਵਧੀਆ ਪਾਰਕਾਂ ਬਣਾਓ ਤੇ ਵਧੀਆ ਵਧੀਆ ਬਾਥਰੂਮ ਬਾਥਰੂਮ ਬਣਾਓ।
ਹਾਂਜੀ, ਸਾਰਾ ਦਿਖਾਵਾਂਗੇ। ਹੂੰ। ਸਾਰਾ ਦਿਖਾਵਾਂਗੇ ਬਾਬਾ ਜੀ। ਹੂੰ। ਹੂੰ।
ਸੰਗਤ ਦੂਰੋਂ ਆਲਡ ਵਰਲਡ ਤੋਂ ਆ ਰਹੀ ਹੈ, ਵਿਦੇਸ਼ਾਂ 'ਚ ਆਈ ਕੋਈ ਕਮੀ ਕੋਣੀ ਹੈ ਸ਼੍ਰੋਮਣੀ ਕਮੇਟੀ ਕੋਲ।
ਦੂਰੋਂ ਬਹੁਤ ਆਉਂਦੀ ਹੈ। ਹੂੰ।
ਇਹ ਜਿਹੜਾ ਸੇਠ ਟੋਡਰ ਮੱਲ ਦੀ ਹੁਣ ਹਵੇਲੀ ਬਣੀ ਹੈ ਨਾ, ਹਵੇਲੀ ਜੋ ਕੰਧ ਬਣਾ ਰਹੇ ਨੇ, ਇਹ ਬੁੱਢਾ ਦਲ ਨੂੰ ਦੇ ਦੇਣ, ਜਿਹਨਾਂ ਕੋਲ ਨਹੀਂ ਸਮਝਦਾ, ਅਸੀਂ ਸੰਭਾਲ ਕੇ ਦਿਖਾਉਂਦੇ ਆ।
ਹੂੰ। ਹੂੰ।
ਇਹ ਸਾਨੂੰ ਪਤਾ ਕਿਵੇਂ ਤਰੀਕੇ ਨਾਲ ਸੰਭਾਲ ਸੰਭਾਲੀਦਾ ਹੈ।
ਤੁਹਾਡੇ ਕੀ ਪਲਾਨ ਹੋਣਗੇ ਜੇ ਤੁਹਾਨੂੰ ਟੋਡਰਮਲ ਦੀ ਹਵੇਲੀ ਦਾ ਕੰਮ ਦੇ?
ਅਸੀਂ ਉੱਥੇ ਪੂਰਾ ਪ੍ਰਬੰਧ ਹੋਏਗਾ, ਸਾਡੀ ਫੌਜਾਂ ਉੱਤੇ ਰਗੜੇ ਲਾਉਣਗੀਆਂ।
ਹੂੰ। ਹੂੰ।
ਰਗੜੇ ਸ਼ਹੀਦੀ ਰਗੜਾ ਹੁੰਦਾ ਹੈ, ਇੱਕ ਇਹ ਨਹੀਂ ਰਗੜਾ ਪੀ ਕੇ ਸੋ ਰਹੇ।
ਹੂੰ। ਜਦੋਂ ਦੇਗ ਕਹਿੰਦੇ ਜੀ ਇਹਨੂੰ।
ਦੇਗ ਕਹਿੰਦੇ ਨੇ ਜਿਹਨੂੰ ਸ਼ਹੀਦੀ ਰਗੜਾ ਕਹਿੰਦੇ ਨੇ, ਲੋਕ ਦੇਗ ਕਹਿੰਦੇ ਨੇ, ਅਸੀਂ ਸ਼ਹੀਦੀ ਰਗੜਾ ਕਹਿੰਦੇ ਆ। ਉੱਥੇ ਸ਼ਹੀਦੀ ਰਗੜਾ ਲੱਗੂਗਾ, ਸੰਗਤਾਂ ਦਾ ਪੂਰਾ ਸਤਿਕਾਰ ਹੋਊਗਾ, ਉੱਥੇ ਸਿੰਘ ਬਰਛਿਆਂ ਵਾਲੇ ਖੜਨਗੇ, ਉੱਥੇ ਸਫਾਈ ਦੀ ਰੇਖ ਦੇਖ ਦੀ ਸਾਰੀ ਪੂਰਾ ਪ੍ਰਬੰਧ ਹੋਏਗਾ। ਇਹ ਠੀਕ ਹੈ ਜੀ, ਉੱਥੇ ਜਾ ਕੇ ਦੇਖੋ ਕੀ ਹਾਲ ਆ। ਹੁਣੇ ਜੇ ਕਈ ਦਿਨਾਂ ਤੋਂ ਤੇ ਹਾਂ,
ਉੱਪਰ ਚੜ੍ਹਦੇ ਨੇ ਲੋਕ, ਉਸ ਚੀਜ਼ ਦੇ ਉੱਪਰ ਚੜ੍ਹਦੇ ਨੇ, ਉਹ ਖਰਾਬ ਕਰ ਰਹੇ। ਕਿ ਇੱਕ ਇੱਟ ਉਹ ਕੀਮਤੀ ਆ, ਤੁਸੀਂ ਉਸ ਤੇ ਚੜ੍ਹ ਚੜ੍ਹ ਕੇ ਉਹਨੂੰ ਖਰਾਬ ਕਰ ਰਹੇ ਹੋ ਉਹਨੂੰ। ਉਸ ਨੂੰ ਸ਼ੀਸ਼ਿਆਂ ਦੇ ਵਿੱਚ ਲਿਆ ਜਾਊਗਾ ਬਾਬਾ ਜੀ, ਉਹਦੇ ਉੱਤੇ ਨਵੀਂ ਉਸਾਰੀ ਨਾ ਕਰਨ ਇਹ।
ਇੱਕ ਜੀ ਇੱਕ।
ਨਵੀਂ ਉਸਾਰੀ ਕਰਨਗੇ ਫਿਰ ਵਾਦ ਵਿਵਾਦ ਹੋਏਗਾ।